ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਨੂੰਪੁਰ ਚੱਲ ਰਹੇ ਆ ਜੀ, ਲਾਈਵ ਘੋੜ ਦੌੜ ਹੋ ਰਹੀ ਆ। ਨਿਹੰਗ ਸਿੰਘਾਂ ਫੌਜ ਲਾਡਲੀਆਂ ਫੌਜਾਂ ਗੁਰੂ ਕੀਆਂ ਆਪਣੇ ਘੋੜਿਆਂ ਦੇ ਕਰਤੱਵ ਦਿਖਾ ਰਹੇ ਨੇ। ਆਹ ਦੇਖੋ ਜੀ, ਘੋੜਿਆਂ ਦੇ ਕਰਤੱਵ ਦਿਖਾ ਰਹੇ ਨੇ ਗੁਰੂ ਕੀਆਂ ਲਾਡਲੀਆਂ ਫੌਜਾਂ। ਇਹ ਉਹ ਦੇਖੋ ਜੀ, ਉਹ ਲੈ ਗਏ ਜੀ। ਉਹ ਦੇਖੋ ਜੀ, ਕਰਤੱਵ ਦਿਖਾ ਰਹੀਆਂ ਮਾਨੂੰਪੁਰ ਗੁਰੂ ਕੀਆਂ ਲਾਡਲੀਆਂ ਫੌਜਾਂ। ਉਹ ਦੇਖੋ ਜੀ,
ਫੋਨ ਕਿਹਦੇ ਕੋਲ ਆ?
ਉਹ ਲੈ ਗਏ ਜੀ।
ਬਸ ਉਹੀ ਨਾ ਮੰਜੇ 'ਚ ਵੱਜੇ।
ਦੇਖੋ ਜੀ, ਗੁਰੂ ਕੀਆਂ ਲਾਡਲੀਆਂ ਫੌਜਾਂ ਆਪਣੇ ਕਰਤੱਵ ਦਿਖਾਉਣ ਲੱਗੀਆਂ ਹੋਈਆਂ।
ਜੱਟੀ ਨਾ ਵੱਜ ਗਿਆ ਉਹ ਜਿਹੜਾ ਹੁਣ ਲੈ ਗਿਆ, ਉਹ ਵੀ ਚੱਟਾ।
ਉਹ ਦੇਖੋ ਜੀ, ਪਰੇ ਹੋ ਜਾਓ ਵਾਹਿਗੁਰੂ।
ਇੱਥੇ ਯਾਰ ਜਿਹੜਾ ਡੇਰਾ। ਉਰੇ ਆ ਜਾ, ਉਰੇ ਆ ਜਾ। ਆ ਦੇ ਇੱਧਰਲੇ ਪਾਸੇ ਨੂੰ ਬਾਬੇ। ਬਾਬੇ ਚੱਪਲਾਂ ਉੱਧਰ ਲੈ ਕੇ ਚੱਲੀ।
ਉਹ ਜੁੱਪੇ।
ਆ ਡਾਂਗ ਦੇ ਦੇ ਨਾ, ਡਾਂਗ ਡਾਂਗ ਦੇ ਦੇ।
ਚਾਵਲ ਗਿਆ।
ਆ ਗਿਆ।
ਸੁਣਦੇ ਆ ਬਾਬਾ ਜੀ ਦੇ ਵਿਚਾਰ, ਬਾਅਦ ਚ ਸੁਣਦੇ ਆ। ਦੇਖੋ ਲਾਈਵ ਚੱਲ ਰਿਹਾ।
ਖਾਲੀ ਘੋੜਾ ਨਹੀਂ ਬੰਦਾ ਹੈ।
ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹਦੇ ਬਾਰੇ ਦੱਸਿਓ ਜੀ ਨਵੇਂ ਸਿੰਘਾਂ ਨੂੰ ਵੀ ਇਹ ਕੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਆ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਚੱਲਦਾ ਵੀ ਚੱਕਰਵਰਤੀ ਪੰਜਾਬ ਹਿੰਦੁਸਤਾਨ ਵਿਸ਼ਵ ਸਿੰਘ ਸਾਹਿਬ ਬਾਬਾ ਮਾਨ ਸਿੰਘ ਜੀ 96 ਕਰੋੜ ਦੀ ਅਗਵਾਈ ਹੇਠ ਨਗਰ ਮਾਨੂੰਪੁਰ ਵਿਖੇ ਕੀਲਾ ਪਟਾਈ ਹੋ ਰਹੀ ਹੈ, ਜੋ ਆਦਿ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਸਮੇਂ ਤੋਂ ਪਰੰਪਰਾ ਚੱਲੀ ਆ ਰਹੀ ਹੈ ਤੇ ਪੰਥ ਖਾਲਸੇ ਨੇ ਸਾਰੀ ਮਰਜ਼ਾਦਾ ਨੂੰ ਸਾਂਭ ਕੇ ਰੱਖਿਆ। ਉਹੀ ਚੱਕਰਵਰਤੀ ਰਹਿ ਕੇ ਮਰਜ਼ਾਦਾ ਨਿਭਾ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਇਹ ਜੀ ਬਾਬਾ ਜੀ ਦੇ ਵਿਚਾਰ ਸੀਗੇ ਜੀ, ਤੇ ਕਿਰਪਾ ਕਰੋ ਜੀ Mandeep Sekhon 3582 YouTube channel ਵੱਧ ਤੋਂ ਵੱਧ ਲਾਈਕ, ਸਬਸਕ੍ਰਾਈਬ ਔਰ ਸ਼ੇਅਰ ਕਰੋ ਜੀ। ਵੱਧ ਤੋਂ ਵੱਧ ਲਾਈਕ, ਸਬਸਕ੍ਰਾਈਬ ਔਰ ਸ਼ੇਅਰ ਕਰੋ ਜੀ।